ਅਸੀਂ ਪਹੁੰਚ ਚੁੱਕੇ ਹਾਂ ਭਾਰਟਾ ਖੁਰਦ ਆਯੁਸ਼ਮਾਨ ਆਰੋਗਿਆ ਕੇਂਦਰ ਦੇ ਵਿੱਚ, ਜਿੱਥੇ ਕਿ ਪਿੰਡ ਦੇ ਸਰਪੰਚ ਸਾਹਿਬ ਵੀ ਪਹੁੰਚੇ ਹੋਏ ਨੇ ਔਰ ਬਾਕੀ ਪਿੰਡ ਦੇ ਪਤਵੰਤੇ ਸੱਜਣ ਤੇ ਮੈਂਬਰ ਪੰਚਾਇਤ ਵਗੈਰਾ ਪਹੁੰਚੇ ਹੋਏ ਨੇ। ਅਸੀਂ ਦੇਖਦੇ ਹੈਗੇ ਕਿ ਇੱਥੇ ਕੋਈ ਸਹੂਲਤ ਹੈ ਜਾਂ ਕਿਸ ਤਰ੍ਹਾਂ ਦਾ ਇੱਥੇ ਦਾ ਪ੍ਰਬੰਧ ਹੈ। ਔਰ ਇਸ ਮੌਕੇ ਦੇ ਉੱਪਰ ਅਸੀਂ ਪਹੁੰਚੇ ਨੇ, ਸਰਪੰਚ ਸਾਹਿਬ ਸਾਡੇ ਨਾਲ ਨੇ। ਇੱਥੇ ਦੀਆਂ ਕਿਸ ਤਰ੍ਹਾਂ ਦੀਆਂ ਸਹੂਲਤਾਂ ਆ, ਕਿਸ ਤਰ੍ਹਾਂ ਦਾ ਪ੍ਰਬੰਧ ਹੈ, ਉਹਦੇ ਬਾਰੇ ਵਿੱਚ ਅਸੀਂ ਜਿਹੜਾ ਆ ਕਿ ਅਸੀਂ ਗੱਲਬਾਤ ਕਰਾਂਗੇ। ਰੂਮ ਹੈਗਾ ਆ, ਇੱਥੇ ਕੁਰਸੀ ਜਿਹੜੀ ਆ ਉਹ ਖਾਲੀ ਪਈ ਹੈਗੀ ਆ। ਜਾਣਦੇ ਹੈਗੇ ਆ ਕਿ ਇਹਦਾ ਕਾਰਨ ਕੀ ਹੈਗਾ ਆ। ਪੰਚਾਇਤ ਸਾਰੀ ਆਈ ਆ। ਹਾਂਜੀ ਮੈਡਮ, ਕੈਮਰਾ ਚੱਲ ਰਿਹਾ। ਸਤਿ ਸ੍ਰੀ ਅਕਾਲ ਮੈਡਮ ਜੀ, ਕੈਮਰਾ ਚੱਲ ਰਿਹਾ ਹੈਗਾ।
ਹਾਂਜੀ ਸਰ।
ਤੁਹਾਡਾ ਕੀ ਨਾਮ ਆ?
ਜਸਵੀਰ ਕੌਰ।
ਜਸਵੀਰ ਜੀ, ਐਜ ਤੁਸੀਂ ਕੀ ਕੰਮ ਕਰ ਰਹੇ ਹੋ ਇੱਥੇ?
Clinic assistant.
Clinic assistant ਕਰ ਰਹੇ ਹੋ।
ਹਾਂਜੀ।
ਤੇ ਜਿਹੜਾ ਤੁਹਾਡਾ ਸੈਂਪਲ ਰੂਮ ਹੈਗਾ ਆ, ਉਸ ਦੇ ਵਿੱਚ ਦੇਖਿਆ ਕੁਰਸੀ ਖਾਲੀ ਪਈ ਹੈਗੀ ਆ, ਉਸ ਦੇ ਉੱਪਰ ਕੀ ਸੈਂਪਲ ਜਿਹੜਾ ਚੈੱਕ ਕਰਦੇ ਹੈਗੇ ਆ, ਕਿ ਉਹ ਇੱਥੇ ਹੈ ਹੀ ਨਹੀਂ ਹੈਗੇ ਜਾਂ ਕਿ ਛੁੱਟੀ ਤੇ ਹੈਗੇ ਆ?
ਹਾਂਜੀ ਸਰ। ਹਾਂਜੀ। ਨਹੀਂ ਸਰ, ਸੈਂਪਲ ਰੂਮ 'ਚ ਐਕਚੁਅਲੀ ਮੇਰੀ ਹੀ ਡਿਊਟੀ ਹੁੰਦੀ ਹੈ। ਮੈਂ ਆਪਣਾ ਕੰਮ ਇੱਧਰ ਵੀ ਦੇਖਣਾ ਹੁੰਦਾ, ਜੇ ਪੇਸ਼ੈਂਟ ਆ ਜਾਵੇ ਫਿਰ ਮੈਂ ਉੱਧਰ ਵੀ ਜਾਂਦੀ ਹਾਂ ਸੈਂਪਲ ਲੈਣ ਦੇ।
ਉੱਧਰ ਵੀ ਜਾਂਦੇ ਆ ਕਿ ਨਹੀਂ?
ਹਾਂਜੀ।
ਮੈਂ ਤੁਹਾਨੂੰ ਸਵਾਲ ਇਹ ਕੀਤਾ ਕਿ ਸੈਂਪਲ ਰੂਪ ਦੇ ਰੂਮ ਦੇ ਵਿੱਚ ਜਿਨ੍ਹਾਂ ਦੀ ਡਿਊਟੀ ਹੈਗੀ ਆ, ਕੀ ਇੱਥੇ ਉਹ ਅਸਾਮੀ ਨਹੀਂ ਹੈ ਜਾਂ ਕਿ ਉਹ ਖੁਦ ਇੱਥੇ ਨਹੀਂ ਹੈਗੇ?
ਨਹੀਂ, ਅਸਾਮੀ ਨਹੀਂ ਹੈ ਸਰ, ਅਸਾਮੀ ਨਹੀਂ ਹੈਗੀ।
ਮਤਲਬ ਕਿ ਉਹਨਾਂ ਦੀ ਜਗ੍ਹਾ ਦੇ ਉੱਪਰ ਤੁਸੀਂ ਕੰਮ ਕਰ ਰਹੇ ਹੋ ਤਾਂ ਜੋ ਪਬਲਿਕ ਨੂੰ ਪਰੇਸ਼ਾਨੀ ਨਾ ਆਵੇ।
ਹਾਂਜੀ। ਹਾਂਜੀ ਹਾਂਜੀ।
ਠੀਕ ਗੱਲ ਜੀ।
ਸਤਿ ਸ਼੍ਰੀ ਅਕਾਲ ਜੀ।
ਆਪਣਾ ਕੀ ਨਾਮ ਹੈ ਜੀ?
ਡਾਕਟਰ ਰਾਜ ਰਾਣੀ।
ਡਾਕਟਰ ਰਾਜ ਰਾਣੀ।
ਹਾਂਜੀ, ਐਮਓ ਆਮ ਆਦਮੀ ਕਲੀਨਿਕ ਭਾਟਾ।
ਤੇ ਠੀਕ ਹੈ ਜੀ।
ਹਾਂਜੀ।
ਤੇ ਇੱਥੇ ਪ੍ਰੋਪਰ ਜਿਹੜਾ ਹੈਗਾ ਆ, ਤਕਰੀਬਨ ਡੇਲੀ ਮਿਨੀਮਮ ਕਿੰਨੇ ਕੁ ਪੇਸ਼ੈਂਟ ਆ ਜਾਂਦੇ ਆ?
Thirty thirty five.
ਆ ਜਾਂਦੇ ਹੈਗੇ। ਮੈਡੀਸਨ ਕਿਸ ਤਰ੍ਹਾਂ ਹੈਗੀ ਆ, ਪ੍ਰੋਪਰ ਆ ਰਹੀ ਆ?
ਮੈਡੀਸਨ ਪ੍ਰੋਪਰ ਨਹੀਂ ਆਉਂਦੀ।
ਅੱਛਾ।
ਹਾਂਜੀ, ਜਿਹਦੇ ਕਰਕੇ ਮਰੀਜ਼ ਸਫਰ ਕਰਦੇ ਆ, ਇਸੇ ਕਰਕੇ ਮਰੀਜ਼ ਘੱਟ ਹੈ।
ਤੇ ਅੱਛਾ, ਇੱਥੇ ਇਹ ਨਹੀਂ, ਇਹ ਮੇਨ ਇਹਨੂੰ ਕੀ ਕਿਹਾ ਜਾਂਦਾ, ਮਿੰਨੀ ਜਾਂ ਕੀ ਮਤਲਬ ਇਹਦਾ ਫੁੱਲ?
ਨਹੀਂ, ਜਿਹੜੀ ਗੌਰਮੈਂਟ ਦਾ ਪਹਿਲਾਂ ਸਿਸਟਮ ਸੀ, ਉਹਦੇ ਵਿੱਚ ਇਹ ਮਿੰਨੀ ਪੀ ਐਸ ਸੀ ਸੀ।
Mini P S. ਅੱਛਾ, ਇੱਥੇ ਇੱਥੇ ਐਮਰਜੈਂਸੀ ਸਹੂਲਤਾਂ ਵੀ ਆ ਜਾਂ ਕਿ ਸਿਰਫ ਜਿਸ ਤਰ੍ਹਾਂ ਡਿਲੀਵਰੀ ਕੇਸ ਜਾਂ ਹੋਰ ਵਗੈਰਾ?
ਹਾਂਜੀ, ਇਸ ਟਾਈਮ ਇਹ ਆਮ ਆਦਮੀ ਕਲੀਨਿਕ। ਨਹੀਂ, ਉਹ ਉਹ ਡਿਲੀਵਰੀ ਕੇਸ ਵਾਲਾ ਸਿਸਟਮ ਪਹਿਲਾਂ ਸੀ ਐਸ ਏ 'ਤੇ ਸੀ, ਉਹ ਬੰਦ ਹੋ ਗਿਆ।
ਅੱਛਾ।
ਇੱਥੇ ਸਿਰਫ ਪ੍ਰਾਇਮਰੀ ਜਿਹੜੀ ਬੇਸਿਕ ਆਪਾਂ ਇੱਕ ਮੈਡੀਸਨ ਫੈਸਿਲਿਟੀ, ਕਾਉਂਸਲਿੰਗ, ਰੈਫਰਲ, ਇਹ ਸਰਵਿਸਿਜ਼ ਦਿੰਦੇ ਆ।
ਮਤਲਬ ਫਸਟ ਏਡ ਵੀ ਦੇ ਤੌਰ ਦੇ ਉੱਪਰ ਹੈਗਾ ਇਹ ਇਹ ਚੱਲ ਰਿਹਾ ਹੈ।
ਹਾਂਜੀ, ਫਸਟ ਏਡ, ਫਸਟ ਏਡ ਵੀ ਵਿੱਚ ਆ ਗਿਆ। ਹਾਂਜੀ।
ਠੀਕ ਹੈ ਜੀ, ਸ਼ੁਕਰੀਆ। ਸਾਹਿਬ, ਅਸੀਂ ਸਰਪੰਚ ਸਾਹਿਬ, ਅਸੀਂ ਇੱਥੇ ਆਏ ਹੈਗੇ ਹਾਂ ਤੁਹਾਡੇ ਹੋਸਪਿਟਲ ਦੇ ਵਿੱਚ।
ਹਾਂਜੀ।
ਜਿਸ ਤਰ੍ਹਾਂ ਕਿ ਇੱਥੇ ਦੇਖਿਆ ਗਿਆ ਹੈਗਾ ਆ ਕਿ ਇੱਕ ਜਿਹੜੀ ਸਹੂਲਤ ਖਾਸ ਹੁੰਦੀ ਹੈਗੀ ਆ, ਉਹ ਹੁੰਦੀ ਸੈਂਪਲਿੰਗ।
ਠੀਕ ਹੈ।
ਜੇਕਰ ਕਿਸੇ ਨੂੰ ਕੋਈ ਸਮੱਸਿਆ ਆਉਂਦੀ ਆ, ਉਹ ਸੈਂਪਲਿੰਗ ਲੈ ਕੇ ਉਸ ਦੀ ਬਿਮਾਰੀ ਦਾ ਪਤਾ ਲੱਗਦਾ ਆ, ਉਸ ਤੋਂ ਬਾਅਦ ਦੇ ਵਿੱਚ ਉਹਦਾ ਇਲਾਜ ਸ਼ੁਰੂ ਕੀਤਾ ਜਾਂਦਾ ਆ।
ਠੀਕ ਹੈ। ਠੀਕ ਹੈ।
ਤੁਸੀਂ ਤਾਂ ਵੈਸੇ ਕਾਫੀ ਸੀਨੀਅਰ ਹੋ, ਹੰਢੇ ਹੋਏ ਹੋ, ਤੁਹਾਡੇ ਇੱਥੇ ਇਹ ਸਮੱਸਿਆ ਆ ਰਹੀ ਹੈ, ਕੀ ਇਸ ਦੇ ਬਾਰੇ ਦੇ ਵਿੱਚ ਕੋਈ ਆਵਾਜ਼ ਪਹੁੰਚਾਓਗੇ ਸਰਕਾਰ ਤੱਕ?
ਮੈਂ ਤਾਂ ਇਹੀ ਕਹਿੰਦਾ ਵੀ ਜਿਹੜੀ ਸਹੂਲਤ ਸਰਕਾਰ ਨੇ ਦਿੱਤੀ ਹੈ, ਜਿਹੜੇ ਸੈਂਪਲ ਲੈਂਦੇ ਆ, ਇਹ ਫਰੀ ਆ।
ਆਪਣੇ ਹਸਪਤਾਲ ਵੱਲੋਂ। ਇਹ ਫ੍ਰੀ ਹੋਣ ਕਰਕੇ ਕਈ ਵਾਰੀ ਹਰ ਇੱਕ ਬੰਦਾ ਚਾਹੁੰਦਾ ਵੀ ਮੈਂ ਆਪਣਾ ਟੈਸਟ ਕਰਾਵਾਂ। ਕਈ ਵਾਰੀ ਡਾਕਟਰ ਸਾਹਿਬ ਕਹਿੰਦੇ ਤਾਂ ਮੈਂ ਇਹੀ ਦੇਖਣਾ, ਇਹ ਕਰਨਾ।
ਹੂੰ
ਵੈਸੇ ਤਾਂ ਜਿਹੜਾ ਮਰੀਜ਼ ਹੁੰਦਾ, ਉਹਦੀ ਮਰਜ਼ੀ ਹੁੰਦੀ ਹੈ ਵੀ ਮੈਂ ਮੈਂ ਚੈੱਕ ਕਰਾਉਣਾ ਚਾਹੁੰਦਾ ਕਿ ਮੈਨੂੰ ਕੋਈ ਸ਼ੂਗਰ ਜਾਂ ਕੋਈ ਹੋਰ ਪ੍ਰੋਬਲਮ ਤਾਂ ਨਹੀਂ ਹੈ। ਇਸ ਕਰਕੇ ਇਹ ਜ਼ਰੂਰੀ ਆ ਵੀ ਜਿਹੜਾ ਮਰੀਜ਼ ਆ, ਉਹਦੀ ਵੀ ਸਲਾਹ ਦੇ ਨਾਲ ਉਹਦੇ ਸੈਂਪਲ ਲਏ ਜਾਣ ਅਤੇ ਉਹਦੇ ਸੈਂਪਲ ਲੈਣ ਤੋਂ ਬਾਅਦ ਜ਼ਰੂਰੀ ਆ।
ਮਰੀਜ਼ ਦੀ ਤਸੱਲੀ ਤੇ ਜ਼ਰੂਰੀ ਆ ਨਾ। ਤੇ ਹੁਣ ਜੇ ਮਰੀਜ਼, ਹਾਂਜੀ,
ਉਹ ਪ੍ਰੋਬਲਮ ਇੱਦਾਂ ਦੀ ਆ ਰਹੀ ਆ, ਮੈਂ ਬੇਨਤੀ ਸਾਡੇ ਹਲਕਾ ਇੰਚਾਰਜ ਆ ਰਹੇ ਆ ਰਹੇ ਆ।
ਨਹੀਂ, ਤੁਸੀਂ ਤੇ ਖੁਦ ਲੀਡਰਸ਼ਿਪ ਦੇ ਵਿੱਚ ਹੈਗੇ ਆ, ਤੁਹਾਡੇ ਹਲਕਾ ਇੰਚਾਰਜ ਨਾਲ ਸੰਬੰਧ ਆ। ਇਹ ਜੇ ਆ ਰਹੇ ਆ ਤਾਂ ਤੁਸੀਂ ਇਹ ਕਮੀ ਨੂੰ ਕੀ ਪੂਰਾ ਕਰਵਾਓਗੇ?
ਕਰਾਵਾਂਗੇ ਕਹਿ ਕੇ।
ਠੀਕ ਆ, ਸ਼ੁਕਰੀਆ। ਅੱਠ ਦਿਨ ਜੜੀ ਬੂਟੀ ਵਾਲਾ ਪਾਣੀ ਪੀਣ ਦੇ ਨਾਲ ਸ਼ੂਗਰ ਰੋਗ ਤੋਂ ਸਦਾ ਲਈ ਛੁਟਕਾਰਾ ਪਾਓ। ਫੀਸ ਸ਼ਰਧਾ ਅਨੁਸਾਰ। ਘਟੇ ਹੋਏ ਸੈੱਲ ਇੱਕ ਦਿਨ ਦੇ ਵਿੱਚ ਸ਼ਰਤੀਆ ਵੱਧ ਜਾਣਗੇ। ਫੋਨ ਕਰੋ ਅਠਾਨਵੇਂ ਸੱਤ ਸੌ ਤਰੇਹਠ ਉਨਾਸੀ ਚਾਰ ਸੌ ਨੜਿੰਨਵੇਂ, ਅਠਾਨਵੇਂ ਸੱਤ ਸੌ ਤਰੇਹਠ ਉਨਾਸੀ ਚਾਰ ਸੌ ਨੜਿੰਨਵੇਂ।